ਜੀ ਤੇ ਕਿਹੜਾ ਪਿੰਡ ਆ ਤੇ ਕੀ ਮਸਲਾ ਤੁਹਾਡਾ?
ਹਾਂਜੀ, ਨਿਰਮਲ ਸਿੰਘ, ਖਹਿਰਾ ਕੋਟਲੀ। ਤੇ ਇਹਦੇ ਟੋਲ ਪਲਾਜੇ ਵਾਸਤੇ ਇਹਨਾਂ ਨੇ ਆਪਣੇ ਨਿਸ਼ਾਨੀਆਂ ਲਾਈਆਂ ਸੀਗੀਆਂ ਪਹਿਲਾਂ, ਤੇ ਮੁੜ ਕੇ ਉਹ ਚਲੋ ਉਹ ਨਹੀਂ ਕੋਈ ਯੂਨੀਅਨ ਆਣ ਕੇ ਉਹਨਾਂ ਨੇ ਬੰਦ ਕਰਾਤਾ ਸਾਰਾ ਕੁਛ ਹੀ ਇਹਨਾਂ ਦਾ। ਤੇ ਇਹ ਆਪਣੀ ਮਰਜ਼ੀ ਨਾਲ ਫੇਰ ਆਏ ਨੇ, 2 ਮਹੀਨੇ ਪਹਿਲਾਂ ਨਿਸ਼ਾਨੀਆਂ ਲਾ ਕੇ ਚਲ ਗਏ ਨੇ, ਤੇ ਉਹ ਨਿਸ਼ਾਨੀਆਂ ਗਲਤ ਲਾਈਆਂ ਸੀ। ਤੇ ਉਹ ਹੁਣ ਫੇਰ ਇਹਨਾਂ ਨੇ ਦੱਸਿਆ ਨਹੀਂ ਕੋਈ ਨਹੀਂ, ਝੋਨੇ ਲੱਗੇ ਇਹ ਤੇ ਨਿਸ਼ਾਨੀਆਂ ਜਿੱਥੇ ਉਹ ਬਿਲਕੁਲ ਗਲਤ ਨੇ, ਹੁਣ ਨਿਸ਼ਾਨੀਆਂ ਉਰਾਂ ਤੇ ਝੋਨੇ ਦੇ ਵਿੱਚ ਇਹਨਾਂ ਨੇ ਮਸ਼ੀਨਾਂ ਫੇਰਤੀਆਂ ਨੇ, ਸਾਡਾ ਨੁਕਸਾਨ ਕਰਤਾ ਇਹਨਾਂ ਨੇ ਝੋਨੇ ਦਾ।
ਤੇ ਇਹ ਜਿਹੜੇ ਇਸ ਟਾਈਮ ਆਏ ਨੇ ਮੁਲਾਜ਼ਮ, ਇਹਨਾਂ ਨਾਲ ਤੁਸੀਂ ਗੱਲਬਾਤ ਕੀਤੀ?
ਕੋਈ ਸੁਣਦਾ ਹੀ ਕੋਈ ਨਹੀਂ, ਇਹ ਸੁਣਦੇ ਕੋਈ ਨਹੀਂ। ਇਹ ਨਾਲ ਪੁਲਿਸ ਲੈ ਕੇ 150-200 ਬੰਦਾ ਨਾਲ ਜਨਾਨਾ ਪੁਲਿਸ ਦੇ ਲਿਆ ਕੇ ਇਹਨਾਂ ਨੇ ਆਣ ਕੇ ਤੇ ਜ਼ਬਰਦਸਤੀ ਮਸ਼ੀਨਾਂ ਵਿੱਚ ਵਾੜਤੀਆਂ ਨੇ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਸਾਡਾ ਝੋਨਾ ਖਰਾਬ ਕਰਤਾ ਇਹਨਾਂ ਨੇ 10-15 ਮਰਲੇ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਜੀ?
ਵੀ ਸਾਡਾ ਨੁਕਸਾਨ ਭਰਨ, ਜਿਹੜਾ ਸਾਡਾ ਨੁਕਸਾਨ ਹੋਇਆ ਸਾਨੂੰ ਦੇਣ।
ਕਿਹੜਾ ਪਿੰਡ ਆ ਤੇ ਇਹ ਜਿਹੜੀ ਅੱਜ ਇੱਥੇ ਪੁਲਿਸ ਇਕੱਠੀ ਹੋਈ ਆ, ਕਿਸ ਮਸਲੇ ਤੇ ਹੋਈ ਆ?
ਅੱਜ ਪਿੰਡ ਖਹਿਰਾ ਕੋਟਲੀ ਵਿੱਚ ਟੋਲ ਪਲਾਜ਼ੇ ਦੀ ਜਗ੍ਹਾ ਦਾ ਕਬਜ਼ਾ ਲੈਣ ਵਾਸਤੇ ਪੁਲਿਸ ਆਈ। ਬਿਨਾਂ ਕਿਸੇ ਇਨਫੋਰਮੇਸ਼ਨ ਦੇ ਦਿੱਤਿਆਂ ਇਹਨਾਂ ਨੇ ਆਣ ਕੇ ਸਾਡੀਆਂ ਫਸਲਾਂ ਖਰਾਬ ਕੀਤੀਆਂ, ਸਾਡੇ ਝੋਨੇ ਵਾਹੇ, ਸਾਡੇ ਬਾਜਰਾ ਖਰਾਬ ਕੀਤਾ, ਪੱਠਿਆਂ ਦਾ ਚਾਰਾ ਖਰਾਬ ਕੀਤਾ, ਸਾਡਾ ਵੱਧ ਤੋਂ ਵੱਧ ਇਹਨਾਂ ਨੇ ਨੁਕਸਾਨ ਕੀਤਾ ਤੇ ਦਬਾ ਕੇ ਸਾਡੇ ਕੋਲ ਇਹਨਾਂ ਨੇ ਕਬਜ਼ਾ ਅੱਜ ਲਿਆ। ਜਦੋਂ ਕਿ ਅਸੀਂ ਇਹਨਾਂ ਨੂੰ ਕਹਿੰਦੇ ਹਾਂ ਕਿ ਤੁਸੀਂ ਨਿਸ਼ਾਨਦੇਹੀ ਕਰਾਓ ਤੇ ਆਪਣਾ ਜੋ ਬਣਦਾ ਰਕਬਾ ਉਹ ਲੈ ਲਓ, ਤੇ ਅੱਜ ਅਖੀਰ ਇਹ ਫੈਸਲਾ ਹੋਇਆ ਤੇ ਸ਼ਾਮੀ ਨਿਸ਼ਾਨਦੇਹੀ ਹੋਈ ਤੇ ਫਿਰ ਇਹਨਾਂ ਨੇ ਉਹ ਆਪਣੀਆਂ ਬੁਰਜੀਆਂ ਲਵਾਈਆਂ ਤੇ ਨਿਸ਼ਾਨੀਆਂ ਲਾਈਆਂ। ਪਰ ਪਹਿਲਾਂ ਇਹਨਾਂ ਸਾਡਾ ਬਿਨਾਂ ਗੱਲ ਬਾਤ ਤੋਂ ਨੁਕਸਾਨ ਕੀਤਾ, ਰੱਜ ਕੇ ਕੀਤਾ, ਆਪਣੀ ਮਨਮਾਨੀ ਕਰਦੀ, ਡਿਕਟੇਟਰਸ਼ਿਪ ਕਰਦੇ ਆ। 100-150 ਬੰਦਾ ਪੁਲਿਸ ਦਾ ਲੈ ਆਉਂਦੇ ਨੇ, 100-150 ਬੰਦਾ ਆਪਣੇ ਮਹਿਕਮੇ ਦਾ ਲੈ ਆਉਂਦੇ ਨੇ, ਨਾ ਕਿਸੇ ਨੂੰ ਪੁੱਛਦੇ ਨਾ ਗਿੱਛਦੇ, ਜਿੱਧਰ ਨੂੰ ਮਰਜ਼ੀ ਆਪਣੀ ਮਸ਼ੀਨਰੀ ਵਾੜ ਕੇ ਨੁਕਸਾਨ ਕਰਦੇ।
ਤੇ ਜਦੋਂ ਇਹਨਾਂ ਨੇ ਨਿਸ਼ਾਨਦੇਹੀ ਕੀਤੀ, ਉਦੋਂ ਜ਼ਿਮੀਂਦਾਰ ਖਲੋਤੇ ਲਾਗੇ ਜਾਂ ਇਹਨਾਂ ਨੇ ਕੋਈ ਜਾਣਕਾਰੀ ਦਿੱਤੀ ਉਹਨਾਂ ਨੂੰ?
ਕੋਈ ਜਾਣਕਾਰੀ ਨਹੀਂ ਦਿੰਦੇ। ਅੱਜ ਨਿਸ਼ਾਨਦੇਹੀ ਹੁਣ ਹੋਈ ਆ ਆਫਟਰਨੂਨ।
ਤੇ ਜ਼ਿਮੀਂਦਾਰ ਨੂੰ ਨਾਲ ਲੈ ਕੇ ਨਿਸ਼ਾਨਦੇਹੀ ਕੀਤੀ ਹੈ ਕਿ ਆਪਣੀ ਮਰਜ਼ੀ
ਨਹੀਂ, ਅੱਜ ਜ਼ਿਮੀਂਦਾਰ ਸਾਰੇ ਇਕੱਠੇ ਹੋਏ ਤੇ ਉਹਨਾਂ ਨੂੰ ਨਾਲ ਲੈ ਕੇ ਨਿਸ਼ਾਨਦੇਹੀ ਕੀਤੀ।
ਤੇ ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ?
ਸਾਈਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਸਾਡੀਆਂ ਕੀਤੀਆਂ ਫਸਲਾਂ ਦੀ ਬਰਬਾਦੀ, ਜਿਹੜੀਆਂ ਅਸੀਂ ਖਰਚੇ ਕੀਤੇ ਆ, ਝੋਨੇ ਲਵਾਈਆਂ ਦਿੱਤੀਆਂ, ਖਾਦਾਂ ਪਾਈਆਂ, ਉਹਦਾ ਸਾਨੂੰ ਮੁਆਵਜ਼ਾ ਦਿੱਤਾ ਜਾਏ।
ਹਾਂਜੀ ਅੰਕਲ, ਦੱਸ ਦਿਓ ਕੀ ਨਾਂ ਤੁਹਾਡਾ ਤੇ ਕਿਹੜਾ ਪਿੰਡ
ਮੇਰਾ ਨਾਮ ਸੁਰਜੀਤ ਸਿੰਘ ਆ ਜੀ।
ਕੀ ਮਸਲਾ ਜੀ?
ਤੇ ਕੋਈ ਮਸਲਾ ਨਹੀਂ ਸਾਡਾ। ਜ਼ਮੀਨ ਇਹਨਾਂ ਨੇ ਪਹਿਲਾਂ ਸਾਨੂੰ ਉਹਦਾ ਰਿਵਾਰਡ ਦਿੱਤਾ ਸੀ, ਜਿੰਨੀ ਵੀ ਹੈਗੀ ਆ, ਅਸੀਂ ਉਹ ਇਹਨਾਂ ਨੂੰ ਦੇ ਛੱਡੀ ਸੀ ਆ। ਇਹ ਸਿਰਫ ਇਹ ਸੀਗਾ ਵੀ ਅਸੀਂ ਇਹਨਾਂ ਨੂੰ ਪਹਿਲੇ ਦਿਨ ਤੋਂ ਇਹ ਕਹਿੰਦੇ ਹਾਂ ਵੀ ਤੁਸੀਂ ਟੂਲ ਸਟੇਸ਼ਨ ਆਪਣਾ ਲਿਆ ਕੇ ਡਿਜੀਟਲ ਸਾਡੇ ਕੋਲ ਮੈਜ਼ਰਮੈਂਟ ਸਾਨੂੰ ਕਰਕੇ ਦਿਓ। ਉਹ ਇਹਨਾਂ ਹੁਣ ਤੱਕ ਕਰਵਾਈ ਨਹੀਂ। ਅੱਜ ਇਹ ਫਸਲਾਂ ਦੇ ਵਿੱਚ ਉਹਨੂੰ ਲੈ ਕੇ ਆਏ ਆ ਤੇ ਉਹਦੇ ਪੈਸੇ ਵੀ ਅਸਾਂ ਪੇ ਕੀਤੇ ਆਪਣੇ ਕੋਲੋਂ, 20,000 ਰੁਪਈਆ ਅਸੀਂ ਉਹਨੂੰ ਦਿੱਤਾ, ਉਹ ਮਹਿਕਮੇ ਨੇ ਕੋਈ ਨਹੀਂ ਕੀਤਾ। ਇਹੀ ਸਾਡੀ ਇੱਕ ਪ੍ਰੋਬਲਮ ਹੋਈ ਆ। ਬਾਕੀ ਅਸੀਂ ਪੈਲੀ ਤੇ ਇਹਨਾਂ ਨੂੰ 2 ਸਾਲ ਪਹਿਲਾਂ ਦੀ ਛੱਡ ਛੱਡੀ ਸੀ।
ਕਿੰਨੀ ਜ਼ਮੀਨ ਸੀ ਤੁਹਾਡੀ ਜਿਹੜੀ ਇਹਨਾਂ ਨੂੰ ਦੇ ਦਿੱਤੀ ਆ?
ਇਹ ਸਾਡੇ ਕੋਲ 3 ਕਨਾਲਾਂ 3 ਮਰਲੇ ਉਸ ਸਾਈਡ ਤੇ ਆ, 4 ਕਨਾਲਾਂ 5 ਮਰਲੇ ਇਸ ਸਾਈਡ ਤੇ ਆ।
ਤੇ ਜਦੋਂ ਇਹਨਾਂ ਨੇ ਜ਼ਮੀਨ ਲਈ, ਉਦੋਂ ਇਹਨਾਂ ਨੇ ਕੋਈ ਨਿਸ਼ਾਨੀ ਲਗਾ ਕੇ ਲਈ ਸੀ ਕਿ ਜਾਂ?
ਬਾਅਦ ਵਿੱਚ ਨਿਸ਼ਾਨੀਆਂ ਲਾਈਆਂ, ਠੀਕ ਨਿਸ਼ਾਨੀਆਂ ਅਸੀਂ ਆਪ ਲਵਾਈਆਂ ਨਾਲ ਹੋ ਕੇ ਇਹਨਾਂ ਦੇ। ਪਰ ਉਦੋਂ ਬਾਅਦ ਅਸੀਂ ਇਹਨਾਂ ਨੂੰ ਕਿਹਾ ਵੀ ਕਨਫਰਮੇਸ਼ਨ ਕਰੋ, ਜਿਹੜੀ ਰੋਡ ਆ ਉਹ ਇੱਕ ਥਾਂ ਨਹੀਂ ਬਣੀ, ਕਿਤੇ ਉੱਧਰ ਆ, ਕਿਤੇ ਇੱਧਰ ਆ।
ਉਹਦੀ ਗੱਲ ਅੱਜ ਹੋਈ, ਉਹ ਅੱਜ ਫਿਰ ਟੂਲ ਸਟੇਸ਼ਨ ਮੰਗਾ ਕੇ ਲਾਈ ਨਿਸ਼ਾਨੀ ਹੈ।
ਤੇ ਹੁਣ ਜਿਹੜੀਆਂ ਨਿਸ਼ਾਨੀਆਂ ਲਗਾਈਆਂ ਜਾ ਰਹੀਆਂ, ਇਹਦੇ ਤੋਂ ਤੁਸੀਂ ਸਹਿਮਤ ਹੋ?
ਇਹ ਪੱਕੀਆਂ ਟੂਲ ਸਟੇਸ਼ਨ ਤੇ ਵਧੀਆ ਲਾਉਂਦਾ ਨਿਸ਼ਾਨੀਆਂ, ਇਹਦੇ ਨਾਲ ਤੇ ਕੋਈ ਗੱਲ ਨਹੀਂ, ਇਹਦੇ ਨਾਲ ਕੋਈ ਮੇਜਰਮੈਂਟ 'ਚ ਨਹੀਂ ਫਰਕ ਪੈਂਦਾ।